ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਆ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਅਕਾਈ ਹਸਪੀਟਲ। ਅਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਅ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ 'ਚ ਲੜੇ ਨੇ, ਵਿੱਚ ਬਚਾਅ ਕਰਨ ਆਏ ਜੇਲ੍ਹ ਸੁਪਰਡੈਂਟ, ਜਿਨ੍ਹਾਂ ਦਾ ਨਾਮ ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਅ, ਚੰਡੀਗੜ੍ਹ ਰੋਡ ਤੇ ਬਣੇ ਅਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਅ, ਡਾਕਟਰ ਅੰਦਰ ਇਲਾਜ ਚ- ਅ, ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਅ, ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ। ਅ, ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਅ, ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਅ, ਇਨਕਾਰ ਕਰ ਰਹੇ ਨੇ। ਅ, ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਅ, ਪਰ ਜਿਹੜੇ ਅ, ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਅ, ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਅ, ਵੱਡੀ ਅ, ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਅ, ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਹੈ ਅੰਦਰ ਜਿਹੜੇ ਗੁੱਟ ਨੇ ਹਜੇ ਵੀ ਲੜਾਈ ਕ- ਅ, ਚੱਲ ਰਹੀ ਹੋਵੇ, ਪਰ ਜਿਹੜੇ ਜੇਲ੍ਹ ਸੁਪਰੀਡੈਂਟ ਹੈ, ਜਿਹੜਾ ਅ, ਅ, ਘਰ ਦਾ ਮੁਖੀਆ ਹੁੰਦਾ, ਉਸ ਦਾ ਮੁਖੀਆ ਜਿਹੜਾ ਉਹ ਖੁਦ ਘਾਇਲ ਹੋ ਗਿਆ ਇਸ ਲੜਾਈ ਵਿੱਚ ਬਚਾਅ ਕਰਨ ਆਏ, ਉਹਨਾਂ ਦੇ ਖੁਦ ਸੱਟਾਂ ਲੱਗੀਆਂ। ਅੰਦਰ ਤਸਵੀਰ ਇੱਕ ਵਾਰੀ ਸਾਹਮਣੇ ਪਹਿਲਾਂ ਫਿਰ ਮੈਂ ਤੁਹਾਨੂੰ ਦਿਖਾ ਰਿਹਾ। ਅ, ਜਿਹੜੇ ਅ, ਜੇਲ੍ਹ ਸੁਪਰੀਡੈਂਟ ਨੇ, ਜਿਨ੍ਹਾਂ ਦਾ ਨਾਮ ਅ, ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਅ, ਸੱਟਾਂ ਲੱਗੀਆਂ ਨੇ, ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਅ, ਹੋਰ ਇਸ ਮਾਮਲੇ 'ਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰੋਂ ਜਿਹੜੀ ਆ ਹੂਟਰਾਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੇਲ੍ਹ ਦੇ ਅੰਦਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ। ਜੇਲ੍ਹ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਕਿੱਦਾਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਜੇਲ੍ਹ 'ਚ। ਕਿਤੇ ਨਾ ਕਿਤੇ ਹੂਟਰ ਦੀ ਆਵਾਜ਼ ਵੀ ਜਿਹੜੀ ਆ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ। ਤੇ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ ਇਹ ਲੁਧਿਆਣਾ ਦੀਆਂ, ਤਾਜਪੁਰ ਰੋਡ ਦੀਆਂ। ਤੁਸੀਂ ਦੇਖੋ ਤਸਵੀਰਾਂ 'ਚ ਹੂਟਰ ਵੱਜਦੇ ਦੀ ਜਿਹੜੀ ਆਵਾਜ਼ ਆ ਸਾਫ਼ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜੀ ਵੀ ਡਰੈਸ 'ਚ ਸੀਗਾ ਮੁਲਾਜ਼ਮ, ਉਹ ਤੜਾਤੜ ਜਿਹੜੇ ਆ ਪਹੁੰਚ ਰਹੇ ਨੇ ਇਸ ਸਮੇਂ। ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ ਜਿਹੜੇ ਮੁਲਾਜ਼ਮ ਨੇ ਪਹੁੰਚ ਰਹੇ ਆ ਅੰਦਰ। ਜਿਹੜਾ ਕੋਈ ਸੰਗੀਨ ਮਾਮਲਾ ਜਿਹੜਾ ਸੁਣਨ 'ਚ ਮਿਲਿਆ ਹੈ, ਕੋਈ ਹੂਟਰ ਕਾਫੀ ਦੇਰ ਤੋਂ ਜਿਹੜੇ ਨੇ ਵੱਜ ਰਹੇ ਨੇ। ਇਸ ਸਮੇਂ ਦੀ ਬ੍ਰੇਕਿੰਗ ਨਿਊਜ਼ ਹੈ, ਤੁਸੀਂ ਸੁਣ ਸਕਦੇ ਹੋ ਆਵਾਜ਼ ਹੂਟਰ ਦੀ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਅਕਾਈ ਹਸਪੀਟਲ। ਅਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਅ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ 'ਚ ਲੜੇ ਨੇ, ਵਿੱਚ ਬਚਾਅ ਕਰਨ ਆਏ ਜੇਲ੍ਹ ਸੁਪਰਡੈਂਟ, ਜਿਨ੍ਹਾਂ ਦਾ ਨਾਮ ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਅ, ਚੰਡੀਗੜ੍ਹ ਰੋਡ ਤੇ ਬਣੇ ਅਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ।
ਡਾਕਟਰ ਅੰਦਰ ਇਲਾਜ ਚ- ਅ, ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਅ, ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ। ਅ, ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਅ, ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਅ, ਇਨਕਾਰ ਕਰ ਰਹੇ ਨੇ। ਅ, ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਅ, ਪਰ ਜਿਹੜੇ ਅ, ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਅ, ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਅ, ਵੱਡੀ ਅ, ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਅ, ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਹੈ ਅੰਦਰ ਜਿਹੜੇ ਗੁੱਟ ਨੇ ਹਜੇ ਵੀ ਲੜਾਈ ਕ- ਅ, ਚੱਲ ਰਹੀ ਹੋਵੇ, ਪਰ ਜਿਹੜੇ ਜੇਲ੍ਹ ਸੁਪਰੀਡੈਂਟ ਹੈ, ਜਿਹੜਾ ਅ, ਅ, ਘਰ ਦਾ ਮੁਖੀਆ ਹੁੰਦਾ, ਉਸ ਦਾ ਮੁਖੀਆ ਜਿਹੜਾ ਉਹ ਖੁਦ ਘਾਇਲ ਹੋ ਗਿਆ ਇਸ ਲੜਾਈ ਵਿੱਚ ਬਚਾਅ ਕਰਨ ਆਏ, ਉਹਨਾਂ ਦੇ ਖੁਦ ਸੱਟਾਂ ਲੱਗੀਆਂ। ਅੰਦਰ ਤਸਵੀਰ ਇੱਕ ਵਾਰੀ ਸਾਹਮਣੇ ਪਹਿਲਾਂ ਫਿਰ ਮੈਂ ਤੁਹਾਨੂੰ ਦਿਖਾ ਰਿਹਾ, ਅ, ਜਿਹੜੇ ਅ, ਜੇਲ੍ਹ ਸੁਪਰੀਡੈਂਟ ਨੇ ਜਿਨ੍ਹਾਂ ਦਾ ਨਾਮ ਅ, ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਅ, ਸੱਟਾਂ ਲੱਗੀਆਂ ਨੇ, ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਅ, ਹੋਰ ਇਸ ਮਾਮਲੇ 'ਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰੋਂ ਜਿਹੜੀ ਆ ਹੂਟਰਾਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੇਲ੍ਹ ਦੇ ਅੰਦਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ। ਜੇਲ੍ਹ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਕਿੱਦਾਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਜੇਲ੍ਹ 'ਚ। ਕਿਤੇ ਨਾ ਕਿਤੇ ਹੂਟਰ ਦੀ ਆਵਾਜ਼ ਵੀ ਜਿਹੜੀ ਆ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ ਤੇ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ ਇਹ ਲੁਧਿਆਣਾ ਦੀਆਂ, ਤਾਜਪੁਰ ਰੋਡ ਦੀਆਂ। ਤੁਸੀਂ ਦੇਖੋ ਤਸਵੀਰਾਂ 'ਚ ਹੂਟਰ ਵੱਜਦੇ ਦੀ ਜਿਹੜੀ ਆਵਾਜ਼ ਆ ਸਾਫ਼ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜੀ ਵੀ ਡਰੈਸ 'ਚ ਸੀਗਾ ਮੁਲਾਜ਼ਮ, ਉਹ ਤੜਾਤੜ ਜਿਹੜੇ ਆ ਪਹੁੰਚ ਰਹੇ ਨੇ ਇਸ ਸਮੇਂ। ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ ਜਿਹੜੇ ਮੁਲਾਜ਼ਮ ਨੇ ਪਹੁੰਚ ਰਹੇ ਆ ਅੰਦਰ। ਜਿਹੜਾ ਕੋਈ ਸੰਗੀਨ ਮਾਮਲਾ ਜਿਹੜਾ ਸੁਣਨ 'ਚ ਮਿਲਿਆ ਹੈ, ਕੋਈ ਹੂਟਰ ਕਾਫੀ ਦੇਰ ਤੋਂ ਜਿਹੜੇ ਨੇ ਵੱਜ ਰਹੇ ਨੇ। ਇਸ ਸਮੇਂ ਦੀ ਬ੍ਰੇਕਿੰਗ ਨਿਊਜ਼ ਹੈ, ਤੁਸੀਂ ਸੁਣ ਸਕਦੇ ਹੋ ਆਵਾਜ਼ ਹੂਟਰ ਦੀ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ। ਇਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਅ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ ਵਿੱਚ ਲੜੇ ਨੇ, ਵਿੱਚ ਬਚਾਅ ਕਰਨ ਆਏ ਜੇਲ੍ਹ ਸੁਪਰਡੈਂਟ ਜਿਨ੍ਹਾਂ ਦਾ ਨਾਮ ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਅ, ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਅ, ਡਾਕਟਰ ਅੰਦਰ ਇਲਾਜ ਚ- ਅ, ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਅ, ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ।
ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਇਨਕਾਰ ਕਰ ਰਹੇ ਨੇ। ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਪਰ ਜਿਹੜੇ ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਵੱਡੀ ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਅੰਦਰ ਜਿਹੜੇ ਗੁੱਟ ਨੇ ਹਜੇ ਵੀ ਲੜਾਈ ਚੱਲ ਰਹੀ ਹੋਵੇ, ਪਰ ਜਿਹੜੇ ਜੇਲ੍ਹ ਸੁਪਰੀਡੈਂਟ ਹੈ, ਜਿਹੜਾ ਘਰ ਦਾ ਮੁਖੀਆ ਹੁੰਦਾ, ਉਸ ਦਾ ਮੁਖੀਆ ਜਿਹੜਾ ਉਹ ਖੁਦ ਘਾਇਲ ਹੋ ਗਿਆ ਇਸ ਲੜਾਈ ਵਿੱਚ ਬਚਾਅ ਕਰਨ ਆਏ, ਉਹਨਾਂ ਦੇ ਖੁਦ ਸੱਟਾਂ ਲੱਗੀਆਂ। ਅੰਦਰ ਤਸਵੀਰ ਇੱਕ ਵਾਰੀ ਸਾਹਮਣੇ ਪਹਿਲਾਂ ਫਿਰ ਮੈਂ ਤੁਹਾਨੂੰ ਦਿਖਾ ਰਿਹਾ, ਜਿਹੜੇ ਜੇਲ੍ਹ ਸੁਪਰੀਡੈਂਟ ਨੇ ਜਿਨ੍ਹਾਂ ਦਾ ਨਾਮ ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਸੱਟਾਂ ਲੱਗੀਆਂ ਨੇ, ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਹੋਰ ਇਸ ਮਾਮਲੇ 'ਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰੋਂ ਜਿਹੜੀ ਆ ਹੂਟਰਾਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੇਲ੍ਹ ਦੇ ਅੰਦਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ। ਜੇਲ੍ਹ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਕਿੱਦਾਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਜੇਲ੍ਹ 'ਚ। ਕਿਤੇ ਨਾ ਕਿਤੇ ਹੂਟਰ ਦੀ ਆਵਾਜ਼ ਵੀ ਜਿਹੜੀ ਆ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ ਤੇ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ ਇਹ ਲੁਧਿਆਣਾ ਦੀਆਂ, ਤਾਜਪੁਰ ਰੋਡ ਦੀਆਂ। ਤੁਸੀਂ ਦੇਖੋ ਤਸਵੀਰਾਂ 'ਚ ਹੂਟਰ ਵੱਜਦੇ ਦੀ ਜਿਹੜੀ ਆਵਾਜ਼ ਆ ਸਾਫ਼ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜੀ ਵੀ ਡਰੈਸ 'ਚ ਸੀਗਾ ਮੁਲਾਜ਼ਮ, ਉਹ ਤੜਾਤੜ ਜਿਹੜੇ ਆ ਪਹੁੰਚ ਰਹੇ ਨੇ। ਇਸ ਸਮੇਂ ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ ਜਿਹੜੇ ਮੁਲਾਜ਼ਮ ਨੇ ਪਹੁੰਚ ਰਹੇ ਆ ਅੰਦਰ। ਜਿਹੜਾ ਕੋਈ ਸੰਗੀਨ ਮਾਮਲਾ ਜਿਹੜਾ ਸੁਣਨ 'ਚ ਮਿਲਿਆ ਹੈ, ਕੋਈ ਹੂਟਰ ਕਾਫੀ ਦੇਰ ਤੋਂ ਜਿਹੜੇ ਨੇ ਵੱਜ ਰਹੇ ਨੇ। ਇਸ ਸਮੇਂ ਦੀ ਬ੍ਰੇਕਿੰਗ ਨਿਊਜ਼ ਹੈ, ਤੁਸੀਂ ਸੁਣ ਸਕਦੇ ਹੋ ਆਵਾਜ਼ ਹੂਟਰ ਦੀ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ। ਇਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ ਵਿੱਚ ਲੜੇ ਨੇ, ਵਿੱਚ ਬਚਾਅ ਕਰਨਾ ਹੈ ਜੇਲ੍ਹ ਸੁਪਰੀਡੈਂਟ ਜਿਨ੍ਹਾਂ ਦਾ ਨਾਮ ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ, ਡਾਕਟਰ ਅੰਦਰ ਇਲਾਜ ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ। ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਇਨਕਾਰ ਕਰ ਰਹੇ ਨੇ। ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਪਰ ਜਿਹੜੇ ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਵੱਡੀ ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਅੰਦਰ ਜਿਹੜੇ ਗੁੱਟ ਨੇ ਹਜੇ ਵੀ ਲੜਾਈ ਚੱਲ ਰਹੀ ਹੋਵੇ, ਪਰ ਜਿਹੜੇ ਜੇਲ੍ਹ ਸੁਪਰੀਡੈਂਟ ਹੈ, ਜਿਹੜਾ ਅ, ਅ, ਘਰ ਦਾ ਮੁਖੀਆ ਹੁੰਦਾ, ਉਸ ਦਾ ਮੁਖੀਆ ਜਿਹੜਾ ਉਹ ਖੁਦ ਘਾਇਲ ਹੋ ਗਿਆ ਇਸ ਲੜਾਈ ਵਿੱਚ ਬਚਾਅ ਕਰਨ ਆਏ, ਉਹਨਾਂ ਦੇ ਖੁਦ ਸੱਟਾਂ ਲੱਗੀਆਂ। ਅੰਦਰ ਤਸਵੀਰ ਇੱਕ ਵਾਰੀ ਸਾਹਮਣੇ ਪਹਿਲਾਂ ਫਿਰ ਮੈਂ ਤੁਹਾਨੂੰ ਦਿਖਾ ਰਿਹਾ, ਅ, ਜਿਹੜੇ ਅ, ਜੇਲ੍ਹ ਸੁਪਰੀਡੈਂਟ ਨੇ, ਜਿਨ੍ਹਾਂ ਦਾ ਨਾਮ ਅ, ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਅ, ਸੱਟਾਂ ਲੱਗੀਆਂ ਨੇ, ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ। ਅ, ਹੋਰ ਇਸ ਮਾਮਲੇ 'ਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰੋਂ ਜਿਹੜੀ ਆ ਹੂਟਰਾਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੇਲ੍ਹ ਦੇ ਅੰਦਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ। ਜੇਲ੍ਹ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਕਿੱਦਾਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਜੇਲ੍ਹ 'ਚ। ਕਿਤੇ ਨਾ ਕਿਤੇ ਹੂਟਰ ਦੀ ਆਵਾਜ਼ ਵੀ ਜਿਹੜੀ ਆ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ ਤੇ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ ਇਹ ਲੁਧਿਆਣਾ ਦੀਆਂ, ਤਾਜਪੁਰ ਰੋਡ ਦੀਆਂ। ਤੁਸੀਂ ਦੇਖੋ ਤਸਵੀਰਾਂ 'ਚ ਹੂਟਰ ਵੱਜਦੇ ਦੀ ਜਿਹੜੀ ਆਵਾਜ਼ ਆ ਸਾਫ਼ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜੀ ਵੀ ਡਰੈਸ 'ਚ ਸੀਗਾ ਮੁਲਾਜ਼ਮ, ਉਹ ਤੜਾਤੜ ਜਿਹੜੇ ਆ ਪਹੁੰਚ ਰਹੇ ਨੇ। ਇਸ ਸਮੇਂ ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ ਜਿਹੜੇ ਮੁਲਾਜ਼ਮ ਨੇ ਪਹੁੰਚ ਰਹੇ ਆ ਅੰਦਰ। ਜਿਹੜਾ ਕੋਈ ਸੰਗੀਨ ਮਾਮਲਾ ਜਿਹੜਾ ਸੁਣਨ 'ਚ ਮਿਲਿਆ ਹੈ, ਕੋਈ ਹੂਟਰ ਕਾਫੀ ਦੇਰ ਤੋਂ ਜਿਹੜੇ ਨੇ ਵੱਜ ਰਹੇ ਨੇ। ਇਸ ਸਮੇਂ ਦੀ ਬ੍ਰੇਕਿੰਗ ਨਿਊਜ਼ ਹੈ, ਤੁਸੀਂ ਸੁਣ ਸਕਦੇ ਹੋ ਆਵਾਜ਼ ਹੂਟਰ ਦੀ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ। ਇਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਅ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ ਵਿੱਚ ਲੜੇ ਨੇ, ਵਿੱਚ ਬਚਾਅ ਕਰਨ ਆਏ ਜੇਲ੍ਹ ਸੁਪਰਡੈਂਟ, ਜਿਨ੍ਹਾਂ ਦਾ ਨਾਮ ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਅ, ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ, ਅ, ਡਾਕਟਰ ਅੰਦਰ ਇਲਾਜ ਚ- ਅ, ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਅ, ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ। ਅ, ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਅ, ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਅ, ਇਨਕਾਰ ਕਰ ਰਹੇ ਨੇ। ਅ, ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਅ, ਪਰ ਜਿਹੜੇ ਅ, ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਅ, ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਅ, ਵੱਡੀ ਅ, ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਅ, ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਹੈ ਅੰਦਰ ਜਿਹੜੇ ਗੁੱਟ ਨੇ ਹਜੇ ਵੀ ਲੜਾਈ ਕ- ਅ, ਚੱਲ ਰਹੀ ਹੋਵੇ, ਪਰ ਜਿਹੜੇ ਜੇਲ੍ਹ ਸੁਪਰੀਡੈਂਟ ਹੈ, ਜਿਹੜਾ ਅ, ਅ, ਘਰ ਦਾ ਮੁਖੀਆ ਹੁੰਦਾ, ਉਸ ਦਾ ਮੁਖੀਆ ਜਿਹੜਾ ਉਹ ਖੁਦ ਘਾਇਲ ਹੋ ਗਿਆ ਇਸ ਲੜਾਈ ਵਿੱਚ ਬਚਾਅ ਕਰਨ ਆਏ, ਉਹਨਾਂ ਦੇ ਖੁਦ ਸੱਟਾਂ ਲੱਗੀਆਂ। ਅੰਦਰ ਤਸਵੀਰ ਇੱਕ ਵਾਰੀ ਸਾਹਮਣੇ ਪਹਿਲਾਂ ਫਿਰ ਮੈਂ ਤੁਹਾਨੂੰ ਦਿਖਾ ਰਿਹਾ, ਅ, ਜਿਹੜੇ ਅ, ਜੇਲ੍ਹ ਸੁਪਰੀਡੈਂਟ ਨੇ, ਜਿਨ੍ਹਾਂ ਦਾ ਨਾਮ ਅ, ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਅ, ਸੱਟਾਂ ਲੱਗੀਆਂ ਨੇ, ਸਿਰ ਤੇ ਗੰਭੀਰ ਸੱਟਾਂ ਲੱਗੀਆਂ ਨੇ।
ਅ, ਹੋਰ ਇਸ ਮਾਮਲੇ 'ਚ ਕੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ, ਤੁਹਾਡੇ ਨਾਲ ਜ਼ਰੂਰ ਸਾਂਝੀ ਕੀਤੀ ਜਾਏਗੀ। ਲੁਧਿਆਣਾ ਤੋਂ The Chirag News ਦੇ ਲਈ ਅਮਿਤ ਥਾਪਰ ਦੀ ਰਿਪੋਰਟ।
ਤੁਸੀਂ ਦੇਖ ਸਕਦੇ ਹੋ ਜੇਲ੍ਹ ਦੇ ਅੰਦਰੋਂ ਜਿਹੜੀ ਆ ਹੂਟਰਾਂ ਦੀ ਆਵਾਜ਼ ਜਿਹੜੀ ਸੁਣਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਜੇਲ੍ਹ ਦੇ ਅੰਦਰ ਜਿਹੜੀਆਂ ਗੱਡੀਆਂ ਜਾ ਰਹੀਆਂ ਨੇ। ਜੇਲ੍ਹ ਦੇ ਅੰਦਰ ਦੇਖ ਸਕਦੇ ਹੋ ਤੁਸੀਂ ਤਸਵੀਰਾਂ 'ਚ ਕਿੱਦਾਂ ਗੱਡੀਆਂ ਜਿਹੜੀਆਂ ਜਾ ਰਹੀਆਂ ਨੇ ਜੇਲ੍ਹ 'ਚ। ਕਿਤੇ ਨਾ ਕਿਤੇ ਹੂਟਰ ਦੀ ਆਵਾਜ਼ ਵੀ ਜਿਹੜੀ ਆ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ ਤੇ ਕੇਂਦਰੀ ਜੇਲ੍ਹ ਦੀਆਂ ਤਸਵੀਰਾਂ ਨੇ ਇਹ ਲੁਧਿਆਣਾ ਦੀਆਂ, ਤਾਜਪੁਰ ਰੋਡ ਦੀਆਂ। ਤੁਸੀਂ ਦੇਖੋ ਤਸਵੀਰਾਂ 'ਚ ਹੂਟਰ ਵੱਜਦੇ ਦੀ ਜਿਹੜੀ ਆਵਾਜ਼ ਆ ਸਾਫ਼ ਦਿਖਾਈ ਦੇ ਰਹੀ ਆ। ਤੁਸੀਂ ਦੇਖ ਸਕਦੇ ਹੋ ਜਿਹੜਾ ਜਿਹੜੀ ਵੀ ਡਰੈਸ 'ਚ ਸੀਗਾ ਮੁਲਾਜ਼ਮ, ਉਹ ਤੜਾਤੜ ਜਿਹੜੇ ਆ ਪਹੁੰਚ ਰਹੇ ਨੇ। ਇਸ ਸਮੇਂ ਕੋਈ ਮੋਟਰਸਾਈਕਲ ਤੇ, ਕੋਈ ਕਾਰ ਤੇ ਜਿਹੜੇ ਮੁਲਾਜ਼ਮ ਨੇ ਪਹੁੰਚ ਰਹੇ ਆ ਅੰਦਰ। ਜਿਹੜਾ ਕੋਈ ਸੰਗੀਨ ਮਾਮਲਾ ਜਿਹੜਾ ਸੁਣਨ 'ਚ ਮਿਲਿਆ ਹੈ, ਕੋਈ ਹੂਟਰ ਕਾਫੀ ਦੇਰ ਤੋਂ ਜਿਹੜੇ ਨੇ ਵੱਜ ਰਹੇ ਨੇ। ਇਸ ਸਮੇਂ ਦੀ ਬ੍ਰੇਕਿੰਗ ਨਿਊਜ਼ ਹੈ, ਤੁਸੀਂ ਸੁਣ ਸਕਦੇ ਹੋ ਆਵਾਜ਼ ਹੂਟਰ ਦੀ ਸਾਫ਼-ਸਾਫ਼ ਸੁਣਾਈ ਦੇ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ The Chirag News ਦੇ ਨਾਲ ਤੇ ਮਾਮੀ ਥਾਪਰ ਮੌਜੂਦ ਹਾਂ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ। ਇਕਾਈ ਹਸਪੀਟਲ ਜਿਹੜਾ ਮਾਮਲਾ ਤੁਹਾਨੂੰ ਉਹ ਵੀ ਦੱਸ ਦਿੰਦੇ ਆ। ਲੁਧਿਆਣਾ ਦੀ ਜਿਹੜੀ ਸੈਂਟਰ ਦੀ ਕੇਂਦਰੀ ਜੇਲ੍ਹ ਹੈ, ਉਸ ਦੇ ਵਿੱਚ ਕਿਹਾ ਜਾ ਰਿਹਾ ਕਿ ਜਿਹੜੇ ਦੋ ਕੈਦੀਆਂ ਦੇ ਗੁੱਟ ਹੈ ਆਪਸ ਦੇ ਵਿੱਚ ਲੜੇ ਨੇ। ਬਿਲਕੁਲ ਜੀ, ਅ, ਜੇਲ੍ਹ ਦੇ ਅੰਦਰ ਜਿਹੜੇ ਦੋ ਕੈਦੀਆਂ ਦੇ ਗੁੱਟ ਆਪਸ ਵਿੱਚ ਲੜੇ ਨੇ। ਵਿੱਚ ਬਚਾਅ ਕਰਨ ਆਏ ਜੇਲ੍ਹ ਸੁਪਰਡੈਂਟ, ਜਿਨ੍ਹਾਂ ਦਾ ਨਾਮ ਅ, ਕੁਲਵੰਤ ਸਿੱਧੂ ਦੱਸਿਆ ਜਾ ਰਿਹਾ, ਉਹਨਾਂ ਦੇ ਕਾਫੀ ਗੰਭੀਰ ਚੋਟਾਂ ਆਈਆਂ, ਜਿਹੜੇ ਇੱਥੇ ਲੁਧਿਆਣਾ ਦੇ ਅ, ਚੰਡੀਗੜ੍ਹ ਰੋਡ ਤੇ ਬਣੇ ਇਕਾਈ ਹਸਪੀਟਲ ਦੇ ਵਿੱਚ ਜੇਰੇ ਇਲਾਜ ਨੇ। ਕਿਹਾ ਜਾ ਰਿਹਾ ਉਹਨਾਂ ਦੀ ਹਾਲਤ ਜਿਹੜੀ ਹੈ ਗੰਭੀਰ ਬਣੀ ਹੋਈ ਹੈ। ਅ, ਡਾਕਟਰ ਅੰਦਰ ਇਲਾਜ ਚ- ਅ, ਚੱਲ ਰਿਹਾ, ਆਪਰੇਸ਼ਨ ਜਿਹੜਾ ਚੱਲ ਰਿਹਾ। ਬਿਲਕੁਲ ਜੀ, ਤੁਹਾਨੂੰ ਦੱਸ ਦਈਏ ਗੱਡੀ ਵੀ ਜਿਹੜੀ ਹੈ ਪੁਲਿਸ ਦੀ ਖੜੀ ਹੈ। ਅ, ਇਹ ਵੀ ਦੱਸ ਦਈਏ ਕਿ ਕਾਫੀ ਬੰਦੇ ਨੇ ਜਿਹੜੇ ਇਸ ਦੇ ਵਿੱਚ ਘਾਇਲ ਹੋਏ ਨੇ। ਅ, ਪੂਰੀ ਜਾਣਕਾਰੀ ਜਿਹੜੀ ਹੈ ਉਹ ਹਜੇ ਅ, ਗੁਪਤ ਰੱਖੀ ਜਾ ਰਹੀ ਹੈ। ਅਧਿਕਾਰੀ ਜਿਹੜੇ ਹੈਗੇ ਨੇ ਹਜੇ ਬੋਲਣ ਤੋਂ ਅ, ਇਨਕਾਰ ਕਰ ਰਹੇ ਨੇ। ਅ, ਹੁਣ ਵੀ ਪੁਲਿਸ ਮੁਲਾਜ਼ਮਾਂ ਦੀ ਗੱਡੀ ਆਈ ਹੈ, ਵੱਡੇ ਅਫਸਰ ਜਿਹੜੇ ਨੇ ਆਏ ਨੇ, ਅ, ਪਰ ਜਿਹੜੇ ਅ, ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਕੈਦੀ ਨੇ ਜਿਹੜੇ ਇਹ ਸਾਰੇ ਅ, ਘਟਨਾਕ੍ਰਮ ਦੇ ਵਿੱਚ ਘਾਇਲ ਹੋਏ ਨੇ। ਹਾਲਾਂਕਿ ਇੱਕ ਕਾਰਨ ਨਹੀਂ ਦੱਸਿਆ ਜਾ ਰਿਹਾ ਕਿ ਜੇ ਕਿਉਂ ਦੋਨੋਂ ਗੁੱਟ ਨੇ ਜਿਹੜੇ ਆਪਸ ਦੇ ਵਿੱਚ ਲੜੇ ਨੇ, ਪਰ ਅ, ਵੱਡੀ ਅ, ਜਿਹੜੀ ਅਪਡੇਟ ਆ ਉਹ ਇਹੀ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਜਿਹੜੇ ਅ, ਜਿਹੜਾ ਜੇਲ੍ਹ ਹੈ, ਕੇਂਦਰੀ ਜੇਲ੍ਹ ਹੈ, ਉਸ ਦੇ ਸਾਇਰਨ ਲਗਾਤਾਰ ਵੱਜ ਰਹੇ ਨੇ। ਹੋ ਸਕਦਾ ਹੈ ਅੰਦਰ ਜਿਹੜੇ ਗੁੱਟ ਨੇ ਹਜੇ।